ਸੱਚ, ਹੱਕ ਤੇ ਇਨਸਾਫ ਦੀ ਆਵਾਜ਼, ਨੰਬਰ ਇੱਕ ਪੰਜਾਬੀਆਂ ਦਾ ਆਪਣਾ ਟੈਲੀਵਿਜ਼ਨ Sanjha Tv ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੇ ਨਿੱਘੇ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਮਾਘੀ ਦਾ ਦਿਨ ਹੈ, ਯਾਨੀ ਕਿ ਮਾਘ ਮਹੀਨੇ ਦੀ ਸੰਗਰਾਂਦ ਹੈ ਤੇ ਇਤਿਹਾਸਕਾਰਾਂ ਮੁਤਾਬਕ, ਜੋ ਇਤਿਹਾਸਕਾਰ ਅਲੱਗ-ਅਲੱਗ ਆਪਣੇ ਇਤਿਹਾਸ ਦੇ ਵਿੱਚ ਜ਼ਿਕਰ ਕਰਦੇ ਆ ਕਿ ਚਾਲੀ ਸਿੰਘ ਜਿਹੜੇ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਸੀ, ਮੈਂ ਉਸ ਵਿਵਾਦ ਵੱਲ ਨਹੀਂ ਪੈਣਾ ਅੱਜ। ਤੇ ਅੱਜ ਦੇ ਦਿਨ ਦਸ਼ਮੇਸ਼ ਪਾਤਸ਼ਾਹ ਚਮਕੌਰ ਦੀ ਜੰਗ ਤੋਂ ਬਾਅਦ ਵਾਪਸੀ ਜਦੋਂ ਇੱਥੇ ਆਉਂਦੇ ਨੇ ਤੇ ਉਨਤਾਲੀ ਸਿੰਘ ਸ਼ਹੀਦ ਹੋ ਜਾਂਦੇ ਨੇ ਤੇ ਇੱਕ ਸਿੰਘ ਭਾਈ ਮਹਾਂ ਸਿੰਘ ਰਹਿ ਜਾਂਦਾ, ਸਿਸਕ ਰਿਹਾ ਹੁੰਦਾ ਤੇ ਉਹਦਾ ਸਿਰ ਆਪਣੇ ਗੋਡੇ ਤੇ ਰੱਖ ਕੇ ਕਹਿੰਦੇ ਆ, ਭਾਈ ਮਹਾਂ ਸਿਆਂ, ਕੀ ਖੁਆਇਸ਼ ਹੈ, ਕੀ ਚਾਹੁੰਦੇ ਹੋ? ਕਹਿੰਦੇ ਗੁਰੂ ਜੀ ਬਸ ਬੇਦਾਵਾ ਜਿਹੜਾ ਅਸੀਂ ਲਿਖਿਆ ਸੀ ਨਾ ਉਹ ਪਾੜ ਦਿਓ, ਸਾਡੀ ਮੁਕਤੀ ਹੋ ਜਾਵੇ। ਤੇ ਚਾਲੀ ਮੁਕਤਿਆਂ ਨੂੰ ਸਮਰਪਿਤ ਉਸੇ ਦਿਨ ਤੋਂ ਵੱਡੀ ਤਾਦਾਦ ਦੇ ਵਿੱਚ ਸੰਗਤ ਉੱਥੇ ਜਾਂਦੀ ਹੈ, ਮਾਘੀ ਦਾ ਇਸ਼ਨਾਨ ਕਰਦੇ ਆ, ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਆ। ਅੱਜ ਵੀ ਮਾਘੀ ਦੇ ਮੇਲਾ ਕਹਿੰਦੇ ਨੇ ਅੱਜ ਕੱਲ੍ਹ ਉਹਨੂੰ ਮੇਲਾ, ਕਿਉਂਕਿ ਝੂਲੇ ਬੜਾ ਕੁਝ ਹੁੰਦਾ ਹੈ, ਮੈਂ ਬੜੇ ਵਾਰੇ ਜਾਂਦਾ ਰਿਹਾ। ਉਸ ਮੇਲੇ ਦੇ ਵਿੱਚ ਜਿਹੜੀ ਪੰਥਕ ਅਕਾਲੀ ਦਲ ਹੈ, ਉੱਨੀ ਸੌ ਵੀਹ ਚ ਹੋਂਦ 'ਚ ਆਈ, ਸੌ ਵਰਿਆਂ ਤੋਂ ਉੱਤੇ ਹੋ ਗਏ ਨੇ, ਉਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਨੇ ਇਹ ਗੱਲ ਆਖ ਦਿੱਤੀ ਕਿ ਮਾਘੀ ਦੇ ਮੇਲੇ ਤੇ ਤੁਸੀਂ ਵੱਡੀ ਤਾਦਾਦ ਦੇ ਵਿੱਚ ਆਇਓ, ਪਹਿਲਾਂ ਕਾਨਫਰੰਸ ਜਾਇਓ, ਮੱਥਾ ਟੇਕਣ ਭਾਵੇਂ ਬਾਅਦ ਚਲੇ ਜਾਇਓ। ਤੇ ਉਸ ਵੱਡੀ ਕਾਨਫਰੰਸ ਦੇ ਵਿੱਚ ਕਿਤੇ ਵੀ ਜ਼ਿਕਰ ਨਹੀਂ ਹੋਇਆ ਕਿ ਚਾਲੀ ਮੁਕਤਿਆਂ ਦਾ ਇਤਿਹਾਸ ਕੀ ਹੈ। ਉਹਦੀ ਬਜਾਏ ਆਪਣੇ ਪਿਤਾ ਜੀ ਦਾ ਇਤਿਹਾਸ ਦੱਸਿਆ ਕਿ ਉਹਦੀਆਂ ਕੁਰਬਾਨੀਆਂ ਕੀ ਨੇ, ਕਿੰਨਾ ਚਿਰ ਉਹਨੇ ਜੇਲ੍ਹ ਕੱਟੀ। ਤੇ ਮੈਂ ਸਵੇਰ ਦੀਆਂ ਖਬਰਾਂ ਦੇ ਵਿੱਚ ਪੱਟੀ ਸਾਹਿਬ ਨਾਲ ਇਹ ਜ਼ਿਕਰ ਕੀਤਾ ਸੀ ਕਿ ਗਿਆਨੀ ਭਾਈ ਸ਼ਮਿੰਦਰ ਸਿੰਘ ਦਾ ਕਤਲ ਹੋ ਗਿਆ, ਉਹਦਾ ਜ਼ਰੂਰ ਜ਼ਿਕਰ ਹੋਇਆ, ਪਰ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲਾ, ਅਣਪਛਾਤੀਆਂ ਲਾਸ਼ਾਂ ਲੱਭਣ ਵਾਲਾ ਜਸਵੰਤ ਸਿੰਘ ਖਾਲੜਾ ਦਾ ਜ਼ਿਕਰ ਨਹੀਂ ਹੋਇਆ ਉੱਥੇ। ਉੱਥੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਕਤਲ ਦੀ ਗੱਲਬਾਤ ਨਹੀਂ ਹੋਈ। ਤੇਰਾਂ ਸਿੰਘ ਜਿਹੜੇ ਸ਼ਹੀਦ ਕੀਤੇ ਗਏ ਸੀ ਅਪ੍ਰੈਲ ਉੱਨੀ ਸੌ ਅਠੱਤਰ ਦੀ ਵਿਸਾਖੀ ਵਾਲੇ ਦਿਨ, ਉਹਨਾਂ ਦਾ ਵੀ ਜ਼ਿਕਰ ਨਹੀਂ ਹੋਇਆ। ਜ਼ਿਕਰ ਇਹਦਾ ਵੀ ਨਹੀਂ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਰੁਲਦੇ ਰਹੇ ਨੇ, ਉਹਦੇ ਲਈ ਜ਼ਿੰਮੇਵਾਰ ਕੌਣ ਨੇ। ਬਸ ਦੋ ਹੀ ਗੱਲਾਂ ਸੀ ਕਿ ਮੇਰੇ ਪਿਤਾ ਜੀ ਦੀ ਪ੍ਰਾਪਤੀ ਤੇ ਸਤਾਈ ਦੇ ਵਿੱਚ ਆਪਾਂ ਮੁੱਖ ਮੰਤਰੀ ਬਣਨਾ ਹੈ ਤੇ ਕਿਸੇ ਤਰੀਕੇ ਫਖਰੇ ਕੌਮ ਵਾਪਸ ਲਿਆ ਜਾਵੇ। ਇਸ ਸੰਬੰਧ ਦੇ ਵਿੱਚ ਨਵੀਂ ਪਾਰਟੀ ਵੀ ਹੋਂਦ ਚ ਆ ਗਈ, ਵਾਰਸ ਪੰਜਾਬ ਦੇ ਅਕਾਲੀ ਦਲ ਬਣ ਗਈ। ਬਾਰਾਂ ਪਹਿਲਾਂ ਤੁਰੀਆਂ ਫਿਰਦੀਆਂ ਨੇ, ਤੇਰ੍ਹਵੀਂ ਹੋਰ ਬਣ ਗਈ, ਯਾਨੀ ਕਿ ਬਾਦਲ ਦਲ ਦੀ ਸਟਰੈਂਥ ਦੇ ਵਿੱਚ ਹੋਰ ਵਾਧਾ ਹੋ ਗਿਆ। ਇਹ ਭੁਲੇਖਾ ਮਤ ਸੋਚਿਓ ਕਿ ਨਵੀਂ ਪਾਰਟੀ ਬਣਨ ਦੇ ਨਾਲ ਇਹਨਾਂ ਦੀਆਂ ਵੋਟਾਂ ਘਟ ਗਈਆਂ, ਉਹਨਾਂ 'ਚ ਵਾਧਾ ਹੋ ਗਿਆ ਕਿਉਂਕਿ ਤੁਹਾਡੀਆਂ ਕੱਟ ਹੋ ਗਈਆਂ, ਵੰਡ ਹੋ ਗਈਆਂ। ਉਹਨਾਂ ਦਾ ਕੇਡਰ ਪੱਕਾ ਹੈ, ਸਭ ਤੋਂ ਵੱਧ ਇਕੱਠ ਉਹਨਾਂ ਦਾ ਸੀ। ਦੂਜੇ ਪਾਸੇ ਸਾਡੇ ਬੜੇ ਹੀ ਸਤਿਕਾਰਯੋਗ, ਜਦੋਂ ਦਸ ਜਾਂ ਗਿਆਰਾਂ ਨੜਿੰਨਵੇਂ ਚ ਬਣਾ ਕੇ ਘੱਲੇ ਸੀ ਨਾ, ਸਭ ਤੋਂ ਵੱਧ ਵੋਟਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਸਨ। ਮਾਨ ਸਾਹਿਬ ਵੀ ਆਪਣਾ ਟਿੰਡ ਫੌੜੀ ਲੈ ਕੇ, ਖਾਲਿਸਤਾਨ ਦਾ ਮੁੱਦਾ ਲੈ ਕੇ ਉਹ ਵੀ ਅਲੱਗ ਬੈਠੇ ਹੋਏ ਸੀ। ਕਹਿਣ ਤੋਂ ਭਾਵ ਕਿ ਇਹ ਸਾਰਾ ਕੁਝ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਅਕਾਲ ਤਖਤ ਦੇ ਹੁਕਮਾਂ ਨੂੰ ਟਿੱਚ ਕਰਕੇ ਜਾਣਿਆ ਜਾ। ਕੱਲ੍ਹ ਜੇ ਅਕਾਲ ਤਖਤ ਦੇ ਉਹ ਹੁਕਮ ਆਇਆ ਕਿ ਫਖਰੇ ਕੌਮ ਵਾਪਸ ਹੈ, ਬਾਦਲ ਵਾਲੇ ਕਹਿੰਦੇ ਮਤਾ ਪਾਤਾ ਬਈ ਵਾਪਸ ਚਾਹੀਦਾ ਸਾਡੇ ਪਿਓ ਨੂੰ, ਸਾਡੇ ਪਿਓ ਨੇ ਜਿੰਨੇ ਸਿੱਖਾਂ ਦਾ ਕੰਮ ਕੀਤਾ ਹੈ ਉਹਨੂੰ ਕਿਵੇਂ ਭੁਲਾ ਦੋਗੇ। ਇਸ ਸਬੰਧ ਦੇ ਵਿੱਚ ਮੇਰੇ ਨਾਲ ਕੌਮ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੈ। ਜਦੋਂ ਮੈਂ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਜ਼ਿਕਰ ਕਰਦਾ ਨਾ ਤੇ ਲੂੰ ਕੰਡੇ ਖੜੇ ਹੋ ਜਾਂਦੇ ਆ ਕਿ ਕਿਵੇਂ ਉਸ ਸਿੰਘ ਦਾ ਕਤਲ ਪੰਥਕ ਅਕਾਲੀ ਦਲ ਦੇ ਅਫਸਰਾਂ ਨੇ ਕੀਤਾ, ਪਰ ਇਹਨਾਂ ਨੇ ਇੱਕ ਵਾਰੀ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ, ਪਰਿਵਾਰ ਦਾ ਹਾਲ ਚਾਲ ਨਹੀਂ ਪੁੱਛਿਆ, ਕੋਈ ਕੇਸ ਨਹੀਂ ਲੜਿਆ। ਪਰ ਉਹਨਾਂ ਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਰੱਖਣ ਵਾਲੇ ਤੇ ਉਹਨਾਂ ਨਾਲ ਕੰਮ ਕਰਨ ਵਾਲੇ ਭਾਈ ਅਮਰੀਕ ਸਿੰਘ ਮੁਕਤਸਰ ਵਾਲਿਆਂ ਨੂੰ ਮੈਂ ਅੱਜ ਬੇਨਤੀ ਕੀਤੀ ਹੈ, ਆਪਣੇ ਕੰਮ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਉਹ ਮੇਰੇ ਨਾਲ ਸ਼ਾਮਲ ਹੋਏ ਨੇ। ਆ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀਰ ਅਮਰੀਕ ਸਿੰਘ ਜੀ, ਪ੍ਰੋਗਰਾਮ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੋ ਕੁਛ ਮੌਜੂਦਾ ਸਥਿਤੀ ਕੌਮ ਦੀ, ਪੰਥ ਦੀ, ਅਕਾਲੀ ਦਲ ਦੀ ਬਣੀ ਹੋਈ ਹੈ, ਇਹ ਸਾਰੇ ਸਿਨੈਰੀਓ ਨੂੰ ਤੇ ਅੱਜ ਮਾਘੀ ਦੀ ਹੋਈ ਕਾਨਫਰੰਸ ਦੇ ਮੌਕੇ ਜੋ ਕੁਝ ਵਾਪਰਿਆ ਤੁਸੀਂ ਸੁਣਿਆ ਹੋਣਾ, ਦੇਖਿਆ ਹੋਣਾ, ਮੈਂ ਇਸੇ ਕਰਕੇ ਥੋੜ੍ਹਾ ਜਿਹਾ ਇਸ਼ਾਰਾ ਕੀਤਾ ਹੈ। ਕਿਵੇਂ ਲੈਂਦੇ ਹੋ ਸਾਰਾ ਕੁਝ ਨੂੰ
ਦੇਖੋ ਜੀ, ਜਿਹੜੀ ਪੰਥਕ ਪੋਲਿਟਿਕਸ ਹੈ ਵੈਸੇ ਤਾਂ ਆਪਣੇ ਸਿਧਾਂਤਕ ਰਾਹ ਨੂੰ ਤਾਂ ਬਹੁਤ ਚਿਰ ਪਹਿਲਾਂ ਛੱਡ ਚੁੱਕੀ ਹੈ
ਜੀ?
ਤੇ ਉਹ ਅਜੇ ਵੀ ਕੋਈ ਆਸਾਰ ਨਜ਼ਰ ਨਹੀਂ ਆਉਂਦੇ। ਜਿਹੜੀ ਕੱਲ ਅੱਜ ਕਾਨਫਰੰਸਾਂ ਅੱਜ ਹੋਈਆਂ ਨੇ, ਉੱਥੇ ਜੋ ਸਾਡੇ ਸਾਹਮਣੇ ਸਥਿਤੀ ਅੱਜ ਉੱਭਰ ਕੇ ਆਈ ਹੈ, ਇਹ ਭੰਬਲਭੂਸਾ ਹੋਰ ਵਧੇਗਾ, ਮਤਲਬ ਅੱਗੇ ਨਾਲੋਂ ਘਟੇਗਾ ਨਹੀਂ। ਇਹ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਦੀਆਂ ਪੱਕੀਆਂ ਵੋਟਾਂ ਨੇ, ਜਿਹੜੀਆਂ ਪੰਥਕ ਜਜ਼ਬੇ ਵਾਲੀਆਂ ਵੋਟਾਂ, ਉਹ ਇੱਕ ਹੋਰ ਧਿਰ ਚ ਵੰਡੀਆਂ ਗਈਆਂ, ਪਹਿਲਾਂ ਪਹਿਲਾਂ ਹੀ ਬੜੀਆਂ ਧਿਰਾਂ ਨੇ। ਸੋ ਸਥਿਤੀ ਤਾਂ ਬਹੁਤ ਉਲਝ ਗਈ ਹੋਈ ਹੈ। ਹੋਣਾ ਤਾਂ ਇਹ ਸਥਿਤੀ 'ਚ ਇਹ ਚਾਹੀਦਾ ਸੀਗਾ ਕਿ ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਤੇ ਉਹਦੀ ਜੁੰਡਲੀ, ਉਹਦੀ ਜਿਹੜੀ ਉਹਨਾਂ ਦੀ ਜੁੰਡਲੀ ਹੈ, ਉਹਨੂੰ ਸਿੱਖਾਂ ਨੇ ਆਪਣੇ ਮਨਾਂ ਚੋਂ ਨਕਾਰ ਦਿੱਤਾ, ਤਾਂ ਹੁਣ ਹੋਣਾ ਤਾਂ ਇਹ ਚਾਹੀਦਾ ਸੀ ਕਿ ਅਸੀਂ ਸਾਰੇ ਇਕੱਠੇ ਹੋ ਕੇ ਜਿਨ੍ਹਾਂ ਨੂੰ ਵੀ ਕੋਈ ਪੰਥਕ ਪੋਲਿਟਿਕਸ ਪ੍ਰਤੀ ਦਰਦ ਹੈ ਕਿ ਇਹ ਇਹਦੀ ਸਿਧਾਂਤਕ ਸਰੂਪ ਬਹਾਲ ਹੋਣਾ ਚਾਹੀਦਾ, ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਅਕਾਲੀ ਦਲ ਦੀ ਸਿਰਜਣਾ ਕਰਨੀ ਚਾਹੀਦੀ ਸੀ। ਪਰ ਬਦਕਿਸਮਤੀ ਵਾਸਤੇ ਇਹਦੇ ਯਤਨ ਵੀ ਹੋਏ ਨੇ ਪਿੱਛੇ, ਤੇ ਉਹਨਾਂ ਯਤਨਾਂ ਵਿੱਚ ਭਾਈ ਅੰਮ੍ਰਿਤਪਾਲ ਵਾਲੀ ਧਿਰ, ਉਹਨਾਂ ਦੇ ਪਿਤਾ ਜੀ ਵੀ ਸ਼ਾਮਲ ਹੀ ਰਹੇ ਨੇ। ਮੈਂ ਕਹਾਂ ਕਿ ਉਹਨਾਂ ਨੇ ਹੁੰਗਾਰਾ ਨਹੀਂ ਭਰਿਆ, ਉਹਨਾਂ ਨੇ ਭਰਿਆ, ਪਰ ਬਦਕਿਸਮਤੀ ਵਾਸ ਇਹ ਨਹੀਂ ਸੰਭਵ ਹੋ ਸਕਿਆ। ਉਹਦੇ ਨਾ ਸੰਭਵ ਹੋ ਸਕਣ ਦਾ ਮੈਂ ਕਿਸੇ ਇੱਕ ਧਿਰ ਨੂੰ ਦੋਸ਼ ਨਹੀਂ ਦਿੰਦਾ। ਉਹ ਸਾਰਿਆਂ ਦਾ ਹੀ ਜਿਹੜਾ ਰਵੱਈਆ ਹੈ, ਇਸ ਮੌਕੇ ਸਾਰੇ ਇਸ ਦਾਅ ਤੇ ਬੈਠੇ ਆ ਕਿ ਕੋਈ ਮੈਨੂੰ, ਕੋਈ ਕਿ ਸੋਚਦਾ ਮੈਨੂੰ ਪ੍ਰਧਾਨ ਮੰਨ ਲਿਆ ਜਾਵੇ, ਮੇਰੇ ਦੁਆਲੇ ਸਾਰੇ ਇਕੱਠੇ ਹੋ ਜਾਣ, ਕੋਈ ਦੂਸਰਾ ਸੋਚਦਾ ਹੈ। ਮਤਲਬ ਬਦਕਿਸਮਤੀ ਹੈ ਕਿ ਇੰਨੀ ਜ਼ਿਆਦਾ ਜਿਹੜੀ ਇਸ ਤਰ੍ਹਾਂ ਦੀ ਹਾਲਾਤ ਬਣਨ ਤੋਂ ਬਾਅਦ ਵੀ ਸਿੱਖ ਲੀਡਰਸ਼ਿਪ ਨੇ ਕੋਈ ਸਬਕ ਨਹੀਂ ਸਿੱਖਿਆ ਉਹਦੇ ਤੋਂ। ਅਸੀਂ ਬਾਦਲਾਂ ਨੂੰ ਤਾਂ ਦੋਸ਼ ਦਿੰਦੇ ਆ, ਉਹਨਾਂ ਦੇ ਦੋਸ਼ ਨੰਗੇ ਵੀ ਨੇ, ਪਰ ਜਿਹੜੀ ਦੂਜੀ ਵੀ ਲੀਡਰਸ਼ਿਪ ਹੈ ਉਹ ਇਹ ਸਬਕ ਸਿੱਖਣ ਲਈ ਬਿਲਕੁਲ ਤਿਆਰ ਨਹੀਂ ਕਿ ਕਿੰਨਾ ਕਾਰਨਾਂ ਕਰਕੇ ਅਸੀਂ ਪਿਛਲੇ ਸਾਲਾਂ ਸਾਲ ਵਿੱਚ ਜਿਹੜੀ ਪੰਥਕ ਪੋਲਿਟਿਕਸ ਹੈ ਉਹ ਲੀਹ ਤੋਂ ਉਤਰੀ ਹੈ, ਕਿੰਨਾ ਕਾਰਨਾਂ ਕਰਕੇ ਜਿਹੜੀ ਪੰਥਕ ਪੋਲਿਟਿਕਸ ਦੀ ਜਿਹੜੀ ਹਮਾਇਤ ਸੀ ਪੰਜਾਬ 'ਚ ਉਹ ਦਿਨੋਂ ਦਿਨ ਘਟਦੀ ਜਾ ਰਹੀ ਹੈ।
ਸੋ ਕੋਈ ਵੀ ਮੈਨੂੰ ਧਿਰ ਜਾਂ ਕੋਈ ਵੀ ਆਗੂ ਇਹਦੇ ਤੇ ਗੰਭੀਰ ਨਜ਼ਰ ਨਹੀਂ ਆਉਂਦਾ। ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਦਾ ਸਵਾਲ ਹੈ, ਉਹਨਾਂ ਦੇ ਨਾਂ ਤੇ ਇੱਕ ਬਹੁਤ ਵੱਡਾ ਉਭਾਰ ਹੈ ਪੰਜਾਬ 'ਚ, ਪਰ ਜਿਸ ਬੰਦੇ ਦੇ ਨਾਂ ਤੇ ਉਭਾਰ ਹੈ ਉਹ ਇਸ ਵੇਲੇ ਅੰਦਰ ਹੈ ਤੇ ਉਹਦੇ ਨਾਂ ਤੇ ਪਾਰਟੀ ਤਾਂ ਬਣ ਜੇਗੀ, ਪਰ ਪਾਰਟੀ ਬਣ ਜਾਣੀ ਇੱਕ ਵੱਖਰੀ ਗੱਲ ਹੈ।
ਜੀ,
ਪਾਰਟੀ ਨੂੰ ਚਲਾਉਣਾ ਤੁਹਾਡੇ ਕੋਲ ਬਹੁਤ ਕਾਬਲ ਲੀਡਰਸ਼ਿਪ ਚਾਹੀਦੀ ਹੈ, ਤੁਹਾਡੇ ਕੋਲ ਰਿਸੋਰਸ ਚਾਹੀਦੇ ਨੇ, ਤੁਹਾਡੇ ਕੋਲ ਬਹੁਤ ਸਮਝਦਾਰ ਸਪੋਕਸਪਰਸਨ ਚਾਹੀਦੇ ਨੇ, ਜਿਹੜੇ ਤੁਹਾਨੂੰ ਮੈਨੂੰ ਸਭ ਨੂੰ ਅੱਜ ਦਿਖਾਈ ਨਹੀਂ ਦੇ ਰਹੇ, ਅੱਜ ਸਟੇਜ ਤੇ ਵੀ ਨਹੀਂ ਕੋਈ ਉਸ ਤਰ੍ਹਾਂ ਦੇ ਦਿਖਾਈ ਦੇ ਰਹੇ। ਸੋ ਇਹ ਅਜੇ ਤਾਂ ਸਵਾਲੀਆ ਚਿੰਨ੍ਹ ਹੀ ਲੱਗਾ। ਆਪਾਂ ਇਹ ਇਹ ਸਭ ਕੁਝ ਹੋਣ ਦੇ ਬਾਵਜੂਦ ਭਾਵੇਂ ਕਿ ਸਾਨੂੰ ਅਜੇ ਕੋਈ ਨੈਗੇਟਿਵ ਗੱਲ ਨਹੀਂ ਕਰਨੀ ਚਾਹੀਦੀ, ਉਹਨਾਂ ਦਾ ਅਜੇ ਐਲਾਨ ਕੀਤਾ, ਪਰ ਮੈਨੂੰ ਕੋਈ ਉਸ ਤਰ੍ਹਾਂ ਦੀ ਹੋਪ ਨਹੀਂ ਨਜ਼ਰ ਆਉਂਦੀ ਕਿ ਇੱਥੋਂ ਸਿੱਖਾਂ ਦੀ ਪੰਥਕ ਪੋਲਿਟਿਕਸ ਦਾ ਕੋਈ ਭਵਿੱਖ ਨਿਕਲ ਆਵੇਗਾ।
ਓਕੇ। ਵੀਰ ਅਮਰੀਕ ਸਿੰਘ ਜੀ, ਤੁਸੀਂ ਪੰਥਕ ਸਭਾਵਾਂ ਦੇ ਵਿੱਚ ਵਿਚਰਦੇ ਰਹੇ ਹੋ, ਤੁਸੀਂ ਬਹੁਤ ਚੰਗੀ ਤਰ੍ਹਾਂ ਅੰਦਰ ਤੇ ਬਾਹਰ ਕੀ ਹੋ ਰਿਹਾ ਜਾਣਦੇ ਹੋ। ਜਿੰਨੇ ਵੱਧ ਅਕਾਲੀ ਦਲ ਹੋਰ ਬਣਨਗੇ, ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਸਾਰਿਆਂ ਦਾ ਵੱਧ ਤੋਂ ਵੱਧ ਫਾਇਦਾ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਹੋਏਗਾ? ਕੀ ਕਾਰਨ ਹੈ ਕਿ ਉਹ ਸਮਾਂ ਜਿਹੜਾ ਤੁਸੀਂ ਤੇ ਅਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਦੇਖਿਆ, ਇੱਕ ਲੀਡਰ ਉੱਭਰਿਆ ਸੀ ਔਰ ਉਸ ਲੀਡਰ ਨੇ ਉਹ ਕੁਝ ਕਰ ਦਿਖਾਇਆ, ਜਿਹੜੇ ਬਚਨ ਕਹੇ ਸੀ ਉਹਨਾਂ ਤੇ ਖਰੇ ਉਤਰੇ। ਅੱਜ ਕਾਰਨ ਕੀ ਹੈ ਕਿ ਭਾਈ ਸ਼ਹਿਬਾਜ਼ ਸਿੰਘ, ਭਾਈ ਗੁਰਬਾਜ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ ਕਿਉਂ ਨਹੀਂ ਕੋਈ ਉੱਠ ਰਿਹਾ? ਭਾਈ ਮਨੀ ਸਿੰਘ ਕਿਉਂ ਨਹੀਂ ਕੋਈ ਪੈਦਾ ਹੋ ਰਿਹਾ? ਜੇ ਹੈ ਤਾਂ ਉਹਦੇ ਪਿੱਛੇ ਕਾਰਨ ਕੀ ਨੇ ਕਿ ਉਹ ਉੱਭਰ ਨਹੀਂ ਸਕਿਆ? ਸਭ ਤੋਂ ਵੱਡਾ ਕਾਰਨ ਤੁਹਾਨੂੰ ਕੀ ਨਜ਼ਰ ਆ ਰਿਹਾ?
ਦੇਖੋ, ਇਸ ਵੇਲੇ ਜਿਹੜਾ ਸਭ ਤੋਂ ਵੱਡੀ ਕਾਰਨ ਤਾਂ ਇਹ ਹੈ ਕਿ ਆਪਾਂ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਪੰਥਕ ਪੋਲਿਟਿਕਸ ਆਪਣੇ ਕਿਸੇ ਰਾਹ ਸਿਰ ਕਿਉਂ ਨਹੀਂ ਆ ਰਹੀ, ਤਾਂ ਉਹਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਅੱਜ ਜਿਹੜਾ ਸਿੱਖੀ, ਸਾਡਾ ਸਿੱਖੀ ਦਾ ਹਾਲ ਕੀ ਹੈ, ਸਿੱਖ ਦੇ ਕਰੈਕਟਰ ਕਿੱਥੇ ਚਲਾ ਗਿਆ, ਇਹ ਵੀ ਤਾਂ ਸਾਨੂੰ ਨਾਲ ਹੀ ਵਿਚਾਰ ਕੇ ਰੱਖਣਾ ਪਊਗਾ। ਮਤਲਬ ਇਸ ਵੇਲੇ ਤੁਸੀਂ ਪੰਜਾਬ ਦੇ ਵਿੱਚ ਆਪਣੇ ਆਲੇ ਦੁਆਲੇ ਦੇਖ ਲਓ, ਜਿਹੜਾ ਸਾਡੇ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਕੌਮ ਬਹੁ ਗਿਣਤੀ ਵਿੱਚ ਜਿੰਨੇ ਅਸੀਂ ਪਦਾਰਥਵਾਦੀ ਹੋਏ ਆ, ਮੈਨੂੰ ਲੱਗਦਾ ਕਿ ਤੁਸੀਂ ਥੋੜਾ
ਜੀ ਬਿਲਕੁਲ, ਉਹਨਾਂ ਨਾਲ ਆਪਾਂ ਲਿੰਕ ਟੁੱਟ ਗਿਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ ਕਿ ਜਿਸ ਤਰੀਕੇ ਦੀ ਸਥਿਤੀ ਬਣ ਗਈ ਹੈ, ਜਿਸ ਤਰੀਕੇ ਦੇ, ਹਾਂਜੀ ਗੱਲਬਾਤ ਕਰ ਰਹੇ, ਤੁਹਾਡਾ ਕਨੈਕਸ਼ਨ ਟੁੱਟ ਗਿਆ ਸੀ।
ਉਹ ਹਾਂਜੀ, ਉਹ ਬਦਕਿਸਮਤੀ ਹੈ ਕਿ ਇਹ ਇਕੱਲਾ ਪੰਥਕ ਪੋਲਿਟਿਕਸ ਵਿੱਚ ਨਿਘਾਰ ਨਹੀਂ ਆਇਆ, ਸਿੱਖ ਦੇ ਅਖਲਾਕ 'ਚ ਵੀ ਨਿਘਾਰ ਆਇਆ।
ਹਾਂਜੀ
ਮਤਲਬ ਇਹ ਇਹ ਨਿਘਾਰ ਤੁਹਾਨੂੰ ਪੰਥਕ ਪੋਲਿਟਿਕਸ ਵਿੱਚ ਵੀ ਨਜ਼ਰ ਆਉਣਾ ਹੀ ਸੀਗਾ। ਤੁਸੀਂ ਵੇਖੋ ਵੀ ਜਦੋਂ ਤੁਸੀਂ ਐ ਤੁਸੀਂ ਇੱਥੇ ਅੱਜ ਪੱਤਰਕਾਰ ਦੀ ਡਿਊਟੀ ਨਿਭਾ ਰਹੇ ਹੋ, ਪਰ ਤੁਹਾਡੀ ਜਦੋਂ ਮੈਂ ਆਵਾਜ਼ ਸੁਣਦਾ, ਉਹਦੇ 'ਚ ਇੱਕ ਦਰਦ ਹੈ ਕਿ ਪੰਥਕ ਪੋਲਿਟਿਕਸ ਆਪਣੇ ਰਾਹ ਤੇ ਕਿਉਂ ਨਹੀਂ ਆ ਰਹੀ। ਇਹ ਚੀਜ਼ ਜਿਹੜੇ ਪੋਲਿਟਿਕਸ ਵਿੱਚ ਸਰਗਰਮ ਲੋਕ ਹੈ ਉਹਨਾਂ ਨੂੰ ਕਿਉਂ ਨਹੀਂ ਮਹਿਸੂਸ ਹੁੰਦੀ, ਜਾਂ ਜਿਹੜੇ ਲੋਕ ਅੱਜ ਬਾਦਲਾਂ ਦੇ ਪੰਡਾਲ ਦੇ ਵਿੱਚ ਬੈਠੇ ਨੇ ਇਹ ਉਹਨਾਂ ਨੂੰ ਕਿਉਂ ਨਹੀਂ ਮਹਿਸੂਸ ਹੁੰਦੀ ਕਿ ਬਾਦਲਾਂ ਨੇ ਤਬਾਹੀ ਕਿੰਨੀ ਮਚਾਈ ਹੈ ਕੌਮ ਦੀ।
ਹੂੰ
ਸੋ ਇਸ ਵੇਲੇ ਜਿਹੜੇ ਮੈਂ ਮੰਨਦਾ ਕਿ ਮਤਲਬ ਲੀਡਰਸ਼ਿਪ ਦੇ ਵਿੱਚ ਬਹੁਤ ਪ੍ਰੋਬਲਮ ਨੇ, ਪਰ ਇਸ ਵੇਲੇ ਜਿਹੜਾ ਸਿੱਖ ਇਖਲਾਕ ਹੈ ਉਹ ਉਹ ਵੀ ਸਾਡੇ ਧਿਆਨ 'ਚ ਰਹਿਣਾ ਚਾਹੀਦਾ ਕਿ ਸਿੱਖ ਦਾ ਉਹ ਇਖਲਾਕ ਨਹੀਂ ਰਹਿ ਗਿਆ ਜਿਹੜਾ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਸੀਗਾ। ਮਤਲਬ ਆ ਸਾਡੇ ਜੇ ਲੀਡਰ ਸਾਡੇ ਚੌਧਰਾਂ ਦੇ ਭੁੱਖੇ ਨੇ, ਅਸੀਂ ਵੀ ਜਿੱਥੋਂ ਸਾਡੇ ਸਵਾਰਥ ਪੂਰੇ ਹੁੰਦੇ ਨੇ, ਜਿਹੜਾ ਜਿੱਥੋਂ ਲੱਗਦਾ ਕਿ ਆਹ ਬੰਦਾ ਪਾਵਰ ਚ ਆ ਜਾਊਗਾ, ਤੇ ਲੋਕ ਵੀ ਉਹ ਉਸੇ ਬੰਦੇ ਦੇ ਵੱਲ ਬਹੁਤ ਜ਼ਿਆਦਾ ਭੱਜਦੇ ਨੇ।
ਓਕੇ, ਤੁਸੀਂ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਤੁਸੀਂ ਵੇਖਿਆ, ਮੈਂ ਵੇਖਿਆ, ਚੁਰਾਸੀ ਵੇਖੀ, ਦਰਬਾਰ ਸਾਹਿਬ ਤੇ ਹਮਲਾ ਵੇਖਿਆ, ਅਕਾਲ ਤਖਤ ਨੂੰ ਢਹਿ ਢੇਰੀ ਹੁੰਦਾ ਵੇਖਿਆ। ਪਰ ਉਸ ਤੋਂ ਬਾਅਦ ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਵੀ ਵੇਖੇ ਅਸੀਂ ਉਹਦੇ ਵਿੱਚੋਂ ਨਿਕਲਦੇ, ਉਹਦੇ ਵਿੱਚੋਂ ਸੁੱਖੀ ਕੁੱਕੀ ਵੀ ਨਿਕਲਦੇ ਦੇਖੇ, ਉਹਦੇ ਵਿੱਚੋਂ ਹੋਰ ਨੌਜਵਾਨ ਸਿੰਘ ਵੀ ਦੇਖੇ।
ਹਾਂਜੀ ਹਾਂਜੀ ਹੂੰ
ਅੱਜ ਇਹ ਨਹੀਂ ਕਿ ਵਾਇਲੈਂਸ ਦੇ ਨਾਲ ਜਾਂ ਕਤਲ ਕਰਨ ਦੇ ਨਾਲ ਕੋਈ ਮੂਵਮੈਂਟ ਪੈਦਾ ਹੁੰਦੀ ਹੈ, ਬਿਲਕੁਲ ਨਹੀਂ। ਅੱਜ ਸਮਾਂ ਬਦਲ ਗਿਆ। ਅੱਜ ਜਿਸ ਤਰੀਕੇ ਦੀ ਟੈਕਨੋਲੋਜੀ ਵੱਧ ਚੁੱਕੀ ਹੈ, ਇਸ ਹਿਸਾਬ ਦੇ ਨਾਲ ਜਿਹੜਾ ਕਿਰਦਾਰ ਹੈ ਸਿੱਖ ਦਾ, ਉਹ ਜਿੰਨਾ ਕੁ ਚਿਰ ਮੈਂ ਵਾਚਿਆ, ਮੈਂ ਨੇੜਿਓਂ ਤੱਕਿਆ, ਸਿਰਫ ਈਗੋ ਤੱਕ ਰਹਿ ਗਿਆ ਕਿ ਮੈਂ ਹੋਵਾਂ। ਉਹ ਜਿਹੜਾ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਸੀ ਨਾ, ਉਹ ਗਈ। ਅੱਜ ਇਹ ਕਹਿ ਰਹੇ ਨੇ ਕਿ ਮੈਂ ਵਸਾਂ ਪੰਥ ਉਜੜੇ ਮੈਨੂੰ ਪਰਵਾਹ ਨਹੀਂ। ਉਹ ਜਿਹੜੇ ਬੋਲ ਸੀ ਨਾ ਬਾਬਾ ਜਰਨੈਲ ਸਿੰਘ ਉਹਨਾਂ ਦੇ, ਉਹ ਖਤਮ ਹੋ ਗਏ ਨੇ। ਇਹਨੂੰ ਸਰਵਾਈਵ ਕਿਵੇਂ ਕੀਤਾ ਜਾ ਸਕਦਾ? ਤੁਹਾਨੂੰ ਤਾਂ ਬਹੁਤ ਚੰਗੀ ਤਰ੍ਹਾਂ ਪਤਾ ਹੈ ਅੰਦਰਲੀ ਜਿਹੜੀ ਪੋਲਿਟਿਕਸ ਹੈ, ਕੀ ਕੁਝ ਚੱਲ ਰਿਹਾ, ਉਹਦੇ ਬਾਰੇ ਕੀ ਕੀਤਾ ਜਾਵੇ, ਸੋਲੂਸ਼ਨ ਕੀ ਹੈ?
ਦੇਖੋ ਇਹ ਦੇਖੋ ਇਸ ਸੁਧਾਰ ਦੇ ਦੋ ਦੋ ਹੀ ਰਸਤੇ ਨੇ। ਇੱਕ ਤਾਂ ਜਿਹੜਾ ਬੇਸਿਕ ਰਸਤਾ ਹੈ ਕਿ ਅਸੀਂ ਆਪਣੀ ਨੌਜਵਾਨੀ ਨੂੰ ਉਹਦੇ ਵਿਰਸੇ ਨਾਲ ਜੋੜੀਏ ਤੇ ਉਹ ਉਹ ਪ੍ਰੋਸੈਸ ਲਗਾਤਾਰ ਚੱਲਣਾ ਚਾਹੀਦਾ। ਪਰ ਦੂਸਰਾ ਇਹ ਵੀ ਹੈ ਕਿ ਜਿਹੜੀ ਇਹ ਐਸਟੈਬਲਿਸ਼ ਪੋਲਿਟਿਕਸ ਹੈ ਇਹਦੇ ਵਿੱਚ ਵੀ ਸੁਧਾਰ ਹੋ ਸਕਦਾ। ਮਤਲਬ ਜੇ ਲੀਡਰਸ਼ਿਪ ਥੋੜਾ ਬਹੁਤਾ ਅਕਲ ਤੋਂ ਕੰਮ ਲਵੇ, ਥੋੜਾ ਬਹੁਤਾ ਤਿਆਗ ਤੋਂ ਕੰਮ ਲਵੇ, ਅੱਜ ਵੀ ਇਸ ਗੱਲ ਦੀ ਸੰਭਾਵਨਾ ਮੌਜੂਦ ਹੈ। ਚਲੋ ਇਹਨਾਂ ਨੇ ਪਾਰਟੀ ਬਣਾ ਲਈ, ਕੋਈ ਗੱਲ ਨਹੀਂ, ਪਾਰਟੀ ਇੱਕ ਧੜੇ ਵਜੋਂ ਇਹ ਵੀ ਐਸਟੈਬਲਿਸ਼ ਹੋ ਗਈ, ਤਾਂ ਮੈਨੂੰ ਪੱਕਾ ਪਤਾ ਕਿ ਇਹ ਪ੍ਰੋਸੈਸ ਚੱਲਣਾ ਹੁਣ ਕਿ ਕੋਈ ਆਪਾਂ ਰਲ ਕੇ ਇੱਕ ਅਕਾਲੀ ਦਲ ਦਾ ਗਠਨ ਕਰੀਏ, ਤਾਂ ਉਹਦੇ ਵਿੱਚ ਇਹ ਸਹਿਮਤੀ ਦੇ ਦੇਣ, ਅਗਲੇ ਪ੍ਰੋਸੈਸ ਵਿੱਚ ਦੇ ਦੇਣ, ਤਾਂ ਕੋਈ ਗੱਲ ਨਹੀਂ। ਮੈਨੂੰ ਲੱਗਦਾ ਕਿ ਪਾਰਟੀ ਬਣਾਉਣਾ ਉਹਨਾਂ ਦਾ ਹੱਕ ਹੈ, ਚਲੋ ਉਹਨਾਂ ਨੇ ਬਣਾ ਲਿਆ ਧੜਾ, ਪਰ ਉਹ ਇਹ ਸਮਝਣ ਕਿ ਉਹ ਇਕੱਲੇ ਕਾਰੇ ਇਸ ਇਹ ਜਿਹੜੀ ਇਹ ਸੰਕਟ ਹੈ ਇਹਦੇ ਉੱਥੋਂ ਪਾਰ ਨਹੀਂ ਲੰਘਾ ਸਕਦੇ ਸਿੱਖਾਂ ਨੂੰ। ਸੋ ਇਹਨਾਂ ਨੂੰ ਭਾਈ ਜੇ ਤਾਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਦੀ ਧਿਰ ਬਿਨਾਂ ਕੋਈ ਇਸ ਤਰ੍ਹਾਂ ਦੀ ਹਉਮੈ ਨੂੰ ਪਾਲ ਕੇ ਇਹ ਮਹਿਸੂਸ ਕਰੇਗੀ ਕਿ ਠੀਕ ਹੈ, ਅਸੀਂ ਆਪਣਾ ਧੜਾ ਤੇ ਬਣਾ ਲਿਆ, ਪਰ ਅਸੀਂ ਇਕੱਲੇ ਕਹਿ ਰਹੇ ਇਸ ਸੰਕਟ ਚੋਂ ਨਹੀਂ ਲੰਘਾ ਸਕਦੇ ਸਿੱਖਾਂ ਨੂੰ, ਤਾਂ ਇਸ ਗੱਲ ਦੀਆਂ ਅਜੇ ਵੀ ਸੰਭਾਵਨਾਵਾਂ, ਚਾਹੇ ਉੱਥੇ ਸੁਖਬੀਰ ਨੇ ਜਿੱਡਾ ਮਰਜ਼ੀ ਇਕੱਠ ਕਰ ਲਿਆ, ਉਹਨੂੰ ਕੋਈ ਉਸ ਤਰ੍ਹਾਂ ਦੀ ਸਿੱਖਾਂ ਵਿੱਚੋਂ ਹਮਾਇਤ ਮਿਲਣ ਵਾਲੀ ਨਹੀਂ ਲੱਗਦੀ। ਸੋ ਅੱਜ ਵੀ ਭਾਈ ਅੰਮ੍ਰਿਤਪਾਲ ਦੀ ਧਿਰ ਬਾਦਲ ਕਿਆਂ ਤੋਂ ਬਾਅਦ ਵੱਡੀ ਧਿਰ ਭਾਈ ਅੰਮ੍ਰਿਤਪਾਲ ਦੀ ਧਿਰ ਆ। ਸੋ ਜੇ ਇਹ ਮੋਹਰੀ ਹੋ ਕੇ ਦੂਜਿਆਂ ਸਾਰਿਆਂ ਨੂੰ ਜਿਹੜੇ ਬਾਦਲ ਵਿਰੋਧੀ ਧੜੇ ਆ, ਜੇ ਉਹਨਾਂ ਨੂੰ ਪਿਆਰ ਦਿਖਾਉਂਦੇ ਹੋਏ, ਤਿਆਗ ਦਿਖਾਉਂਦੇ ਹੋਏ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਨ ਦਾ ਇਹ ਹੀਲਾ ਕਰ ਲੈਣ, ਤਾਂ ਮੈਂ ਇਹ ਗੱਲ ਮੈਂ ਬਹੁਤ ਹੋਪਫੁਲ ਹਾਂ ਕਿ ਆਉਣ ਵਾਲੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਕ ਐਸੀ ਪੰਥਕ ਧਿਰ ਖੜੀ ਕਰ ਸਕਦੇ ਹੋ ਜਿਹੜੀ ਬਾਦਲਾਂ ਨੂੰ ਪੰਥਕ ਪੋਲਿਟਿਕਸ ਚੋਂ ਭਜਾ ਸਕਦੀ ਹੈ।
ਓਕੇ, ਮੈਂ ਅਸਲ ਦੇ ਵਿੱਚ ਕੁਝ ਕੁ ਪ੍ਰੋਗਰਾਮ ਰਾਤ ਕਾਫੀ ਲੇਟ ਆ, ਕਿਉਂਕਿ ਮੇਰਾ ਸੁਭਾਅ ਹੈ ਕਿ ਭਾਵੇਂ ਨੀਂਦ ਘੱਟ ਹੋਵੇ ਪਰ ਮੈਂ ਲਾਈਵ ਜਿਹੜਾ ਕੁਝ ਆਪਣੇ ਅੱਖੀਂ ਵੇਖ ਲਵਾਂ ਉਹ ਬਿਹਤਰ ਰਹਿੰਦਾ। ਜਦੋਂ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਟੇਜ ਦੇ ਉੱਤੇ ਇੰਨਾ ਆਰਗੇਨਾਈਜ਼ ਤੇ ਵੈਲ ਡਿਸਪਲਿਨ ਲੀਡਰਸ਼ਿਪ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਸਟੇਜ ਦੇ ਉੱਪਰ ਲਿਆਉਣ ਦੇ ਲਈ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਬਾਦਲ ਪਰਿਵਾਰ ਪ੍ਰਤੀ ਬੜਾ ਹੇਜ ਹੈ ਕਿ ਪ੍ਰਧਾਨ ਜੀ ਪ੍ਰਧਾਨ ਨਹੀਂ ਹੈ ਉਹ ਇਸ ਵੇਲੇ ਪਾਰਟੀ ਦਾ, ਅਸਤੀਫਾ ਦੇ ਚੁੱਕਾ ਹੈ, ਪਰ ਡਾਕਟਰ ਦਲਜੀਤ ਸਿੰਘ ਵਰਗੇ ਉਹਨੂੰ ਪ੍ਰਧਾਨ ਜੀ ਕਰਕੇ ਸੰਬੋਧਨ ਕਰ ਰਹੇ ਸੀ, ਹੋਰ ਲੋਕ ਵੀ ਪ੍ਰਧਾਨ ਜੀ ਕਰਕੇ ਸੰਬੋਧਨ ਕਰ ਰਹੇ ਸੀ। ਉਹਨਾਂ ਨੂੰ ਸਟੇਜ ਦੇ ਉੱਤੇ ਬਿਠਾਇਆ ਗਿਆ ਕਿ ਸਾਡਾ ਵੱਡਾ ਲੀਡਰ ਯਾਨੀ ਕਿ ਪ੍ਰਧਾਨ ਸਾਡਾ ਆਉਣ ਵਾਲਾ ਮੁੱਖ ਮੰਤਰੀ ਉੱਥੇ ਬੈਠਾ ਹੈ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਵੱਲੋਂ ਅਨਾਉਂਸ ਕੀਤੀ ਹੋਈ ਨਵੀਂ ਪਾਰਟੀ ਦੇ ਮੌਕੇ ਸਟੇਜ ਸਕੱਤਰ ਨੂੰ ਇਹ ਵੀ ਨਹੀਂ ਪਤਾ ਕਿ ਪਾਰਟੀ ਦਾ ਨਾਂ ਕੀ ਹੈ, ਵਾਰਸ ਪੰਜਾਬ ਦੇ ਅਕਾਲੀ ਦਲ ਹੈ ਜਾਂ ਵਾਰਸ ਅਕਾਲੀ ਦਲ ਹੈ। ਨਾਲ ਦਾ ਮੁੰਡਾ ਖੜਾ ਉਹਨੂੰ ਦੱਸ ਰਿਹਾ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਹੈ ਜੀ। ਫਿਰ ਜੇ ਪਾਰਟੀ ਦੀ ਅਨਾਉਂਸਮੈਂਟ ਕਰਨੀ ਹੈ, ਘੱਟੋ ਘੱਟ ਜਿਹੜਾ ਮੈਂਬਰ ਪਾਰਲੀਮੈਂਟ ਜਿੱਤ ਕੇ ਗਿਆ ਉਹਨੂੰ ਅਨਾਉਂਸ ਕਰਨ ਦਿਓ। ਯਾਨੀ ਕਿ ਪ੍ਰੋਪਰ ਲੀਡਰਸ਼ਿਪ ਆਰਗੇਨਾਈਜੇਸ਼ਨ ਪ੍ਰੋਪਰ ਨਾ ਹੋਣ ਕਰਕੇ ਤੁਹਾਨੂੰ ਲੱਗਦਾ ਨਹੀਂ ਕਿ ਇਹਦੇ ਨਾਲ ਇਹ ਜਿਹੜੇ ਡਰਾਮੇ ਹੋ ਰਹੇ ਨੇ, ਭਾਵੇਂ ਪਾਰਟੀ ਨਵੀਂ ਬਣਾ ਲਈ, ਇਸ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਲੋਕ ਆਪ ਮੁਹਾਰੇ ਉੱਥੇ ਆਏ ਨੇ, ਉੱਥੇ ਫੀਮ ਭੁੱਕੀ ਵੰਡ ਕੇ ਲੋਕ ਨਹੀਂ ਆਏ, ਉੱਥੇ ਆਪ ਮੁਹਾਰੇ ਆਏ ਨੇ ਕਿ ਅਸੀਂ ਇਸ ਇਕੱਠ ਦੇ ਵਿੱਚ ਜਾਣਾ ਹੈ। ਪਰ ਉੱਥੇ ਇਹ ਚੀਜ਼ ਜਿਹੜੀ ਦੇਖਣ ਨੂੰ ਨਹੀਂ ਮਿਲੀ, ਤੁਹਾਨੂੰ ਲੱਗਦਾ ਹੈ ਕਿ ਇਹਨੂੰ ਇਕੱਠੇ ਕਰਨ ਦੇ ਲਈ ਤੁਹਾਡੇ ਵਰਗੀਆਂ ਪੰਥਕ ਸ਼ਖਸੀਅਤਾਂ ਕੀ ਉਪਰਾਲਾ ਕਰ ਸਕਦੀਆਂ ਨੇ ਆਉਣ ਵਾਲੇ ਨੇੜ ਭਵਿੱਖ ਦੇ ਵਿੱਚ? ਮੇਰਾ ਵਾਰ-ਵਾਰ ਸਵਾਲ ਉੱਥੇ ਹੀ ਆ ਰਿਹਾ ਹੈ ਕਿ ਇਲੈਕਸ਼ਨਾਂ ਵੀਹ ਸੌ ਸਤਾਈ 'ਚ ਤਾਂ ਪੰਜਾਬ ਦੀਆਂ ਨੇ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਲੈਕਸ਼ਨਾਂ ਨੇ, ਉਹਦੇ ਵਾਸਤੇ ਜਥੇਦਾਰ ਰਣਜੀਤ ਸਿੰਘ ਹੁਣੀ ਅਲੱਗ ਕਛਹਿਰਾ ਪਰਨਾ ਚੁੱਕੀ ਫਿਰਦੇ ਆ, ਸਿਮਰਨਜੀਤ ਸਿੰਘ ਮਾਨ ਅਲੱਗ ਚੁੱਕੀ ਫਿਰਦੇ ਆ, ਆਹ ਆਪਣੇ ਵਾਲੇ ਜਿਨ੍ਹਾਂ ਨੇ ਅੱਜ ਵਾਰਸ ਬਣਾਈ ਹੈ ਅਕਾਲੀ ਦਲ ਇਹ ਅਲੱਗ, ਪਤਾ ਨਹੀਂ ਕਿੰਨੇ ਕੁ ਧੜੇ ਨੇ, ਸਾਰੇ ਅਲੱਗ ਨੇ। ਪਰ ਬਲਿਹਾਰੇ ਜਾਵਾਂ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੀ ਲੀਡਰਸ਼ਿਪ ਦੇ, ਜੋ ਮਰਜ਼ੀ ਹੋਈ ਜਾਣ, ਲੋਕੀ ਜਿੰਨਾ ਮਰਜ਼ੀ ਕਹੀ ਜਾਣ ਕਿ ਤੁਸੀਂ ਸੁਮੇਧ ਸੈਣੀ ਪੈਦਾ ਕੀਤੇ ਨੇ, ਜਿੰਨਾ ਮਰਜ਼ੀ ਕਹੀ ਜਾਣ ਕਿ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਤੁਸੀਂ ਰੋਲੇ ਨੇ, ਕਹਿੰਦੇ ਅਸੀਂ ਤਾਂ ਦੁੱਧ ਧੋਤੇ ਹਾਂ, ਜਿੰਨੀ ਪੰਥ ਦੀ ਸੇਵਾ ਸਾਡੇ ਪਿਓ ਨੇ ਕੀਤੀ ਹੈ ਕਿਸੇ ਨੇ ਕੀਤੀ ਨਹੀਂ। ਇਹਦੇ ਲਈ ਤੁਹਾਡਾ ਸੁਝਾਅ, ਸੋਲੂਸ਼ਨ ਕੀ ਹੈ, ਕੀ ਸੁਨੇਹਾ?
ਦੇਖੋ ਜੀ, ਮੈਂ ਦੇਖੋ ਇਹ ਜਿਹੜੀ ਕਮਜ਼ੋਰੀ ਦਾ ਤੁਸੀਂ ਜ਼ਿਕਰ ਕੀਤਾ ਸਟੇਜ ਉੱਪਰ, ਇਹ ਤਾਂ ਮੈਂ ਪਹਿਲਾਂ ਹੀ ਜ਼ਿਕਰ ਕਰਤਾ ਕਿ ਉਹਨਾਂ ਕੋਲੋਂ ਸੁਚੱਜੀ ਟੀਮ ਨਹੀਂ ਹੈਗੀ। ਜੇ ਹੁੰਦੀ ਤਾਂ, ਜਾਂ ਫਿਰ ਦੂਸਰੀ ਹਾਲਤ ਸੀ, ਜੇ ਅੱਜ ਭਾਈ ਅੰਮ੍ਰਿਤਪਾਲ ਬਾਹਰ ਹੁੰਦਾ ਤੇ ਅੱਜ ਉੱਥੇ ਜਿਹੜਾ ਇਕੱਠ ਤੁਹਾਨੂੰ ਹਜ਼ਾਰਾਂ 'ਚ ਦਿਖਿਆ ਉੱਥੇ ਲੱਖਾਂ 'ਚ ਹੋਣਾ ਸੀ। ਇਹ ਮੇਰਾ ਦਾਅਵਾ ਅੱਜ ਵੀ
ਜੀ। ਬਿਲਕੁਲ ਬਿਲਕੁਲ, ਕੋਈ ਸ਼ੱਕ ਵਾਲੀ ਗੱਲ ਨਹੀਂ, ਪਹਿਲਾਂ ਵੀ ਕਰਦਾ ਰਿਹਾ
ਮਤਲਬ ਇਹ ਇਹ ਹਾਂ, ਕਿਉਂਕਿ ਉੱਥੇ ਪਰਸਨੈਲਿਟੀ ਦੀ ਘਾਟ ਹੈ, ਲੋਕ ਕੋਈ ਲੋਕਾਂ 'ਚ ਉਭਾਰ ਹੀ ਨਹੀਂ ਸੀ ਵੀ ਕਿਹਨੂੰ ਸੁਣਨ ਜਾਈਏ ਉੱਥੇ। ਸੋ ਦੂਜੇ ਪਾਸੇ ਬਾਦਲਾਂ ਦਾ ਜਿਹੜਾ ਇਕੱਠ ਹੈ ਉਹ ਉਹਨਾਂ ਦੀ ਪੂਰੀ ਤਾਕਤ ਲਾ ਕੇ ਬਣਾਇਆ ਹੋਇਆ ਇਕੱਠ ਹੈ। ਵੀਹ ਸਾਲ ਉਹਨਾਂ ਨੇ ਪੰਜਾਬ 'ਚ ਰਾਜ ਕੀਤਾ ਹੈ, ਸਾਬਕਾ ਐਮ ਐਲ ਏ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਹਰ ਬੰਦੇ ਨੂੰ ਵੀ ਤੁਸੀਂ ਕਹਿ ਦਿਓ ਵੀ ਪੰਜਾਹ ਪੰਜਾਹ ਬੰਦੇ ਲਿਆਂਦੇ ਆ, ਫਿਰ ਉਹਨਾਂ ਨੇ ਲੁੱਟਿਆ ਬਹੁਤ ਹੈ, ਹਰ ਬੰਦੇ ਕੋਲ ਪੈਸਾ, ਅਰਬਾਂ ਕਰੋੜਾਂ ਰੁਪਈਏ ਆ, ਬੱਸਾਂ ਕਿਰਾਏ ਤੇ ਲੈ ਸਕਦੇ ਆ, ਇੰਨਾ ਕੁ ਇਕੱਠ ਤਾਂ ਉਹ ਕਰ ਹੀ ਸਕਦੇ ਸੀ। ਸਮ ਇਹਦੇ 'ਚ ਕੋਈ ਹੈ ਨੀਗਾ ਕਿ ਉਹਨਾਂ ਨੇ ਕੋਈ ਅਲੋਕਾਰ ਕਰ ਦਿੱਤਾ। ਸੋ ਪਰ ਜਿੱਥੋਂ ਤੱਕ ਮੈਂ ਇਹ ਸੋਚਦਾ, ਇਹਦੇ 'ਚ ਤੁਹਾਨੂੰ ਇੱਕ ਗੱਲ ਬੜੀ ਧਿਆਨ ਰੱਖਣੀ ਪਊਗੀ। ਇੱਕ ਧਿਰ ਅੱਜ ਆਈ ਆ ਜਿਹੜੀ ਕਹਿੰਦੀ ਅਸੀਂ ਖਾਲਿਸਤਾਨ ਤੋਂ ਘੱਟ ਕਿਸੇ ਗੱਲ ਉੱਤੇ ਨਹੀਂ ਕੋਈ ਗੱਲ ਕਰਨੀ।
ਜੀ।
ਦੇਖੋ, ਖਾਲਿਸਤਾਨ ਦੀ ਗੱਲ ਕਰਕੇ ਵੀ ਪੰਜਾਬ ਵਿੱਚ ਮੈਂ ਨਿੱਜੀ ਤੌਰ ਤੇ ਬਚਪਨ ਤੋਂ ਹੀ ਸਿੱਖਾਂ ਦੀ ਆਜ਼ਾਦੀ ਦਾ ਕਨਸੈਪਟ ਦਾ ਰਿਹਾ, ਅੱਜ ਵੀ ਖੜਾ ਉੱਥੇ। ਪਰ ਮੈਂ ਇਸ ਗੱਲ ਦਾ ਵੀ ਦਾਅਵੇਦਾਰ ਹਾਂ ਕਿ ਪੰਜਾਬ ਵਿੱਚ ਜੇ ਤੁਸੀਂ ਪੰਥਕ ਪੋਲਿਟਿਕਸ ਨੂੰ ਬਹਾਲ ਕਰਨਾ ਹੈ ਤਾਂ ਗਰਮ ਨਾਰੇ ਜਾਂ ਖਾਲਿਸਤਾਨ ਦੀ ਗੱਲ ਕਰਕੇ ਤੁਸੀਂ ਇੱਕ ਧਿਰ ਵਜੋਂ ਆਪਣੀ ਸਰਗਰਮੀ ਤਾਂ ਰੱਖ ਸਕਦੇ ਹੋ, ਮੁੱਦੇ ਉਠਾ ਸਕਦੇ ਹੋ, ਪਰ ਤੁਸੀਂ ਪੰਥਕ ਪੋਲਿਟਿਕਸ ਵਿੱਚ ਸਰਵ ਪ੍ਰਵਾਨਿਤ ਨਹੀਂ ਬਣ ਸਕਦੇ। ਸੋ ਇੱਕ ਉਹ ਅੜਿੱਕਾ ਤੇ ਰਹਿਣਾ, ਉਹ ਮਾਨ ਸਾਹਿਬ ਨੇ ਕਿਸੇ ਵੀ ਗੱਲ ਵਿੱਚ ਨਹੀਂ ਆਉਣਾ। ਚਲੋ ਉਹਨਾਂ ਨੂੰ ਉਹਨਾਂ ਦੀ ਪੋਲਿਟਿਕਸ ਮੁਬਾਰਕ ਹੈ, ਉਹ ਕਰ ਸਕਦੇ ਆ, ਉਹਨਾਂ ਦਾ ਹੱਕ ਹੈ। ਅਖੀਰ ਜ਼ਿੰਦਗੀ ਦੇ ਅਖੀਰਲੇ ਪੜਾਅ ਤੇ ਸ਼ਾਇਦ ਉਹ ਸੋਚਦੇ ਹੋਣ ਕਿ ਮੈਂ ਆਪਣੀ ਕਹੀ ਹੋਈ ਗੱਲ ਤੋਂ ਨਹੀਂ ਬਦਲਣਾ, ਚਲੋ ਉਹਨਾਂ ਨੂੰ ਖੜੇ ਰਹਿਣ ਦਿਓ। ਪਰ ਜੇ ਇਹ ਇਹ ਧਿਰ ਜਿਹੜੀ ਅੱਜ ਉੱਭਰ ਕੇ ਆਈ ਹੈ, ਪਰ ਜੇ ਇਸ ਧਿਰ ਨੂੰ ਵੀ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਜੇ ਤੁਸੀਂ ਸਤਾਈ ਨੂੰ ਮੁੱਖ ਰੱਖ ਕੇ ਜਥੇਬੰਦ ਹੋਵੋਗੇ ਫਿਰ ਤੁਹਾਡੇ ਆਲੇ ਦੁਆਲੇ ਜਿਹੜੇ ਨੇ ਸੈਲਫਿਸ਼ ਕਿਸਮ ਦੇ ਲੋਕ, ਚੌਧਰਾਂ ਦੇ ਭੁੱਖੇ ਲੋਕ ਦੁਆਲੇ ਤੁਹਾਡੇ ਇਕੱਠੇ ਹੋ ਜਾਣਗੇ। ਤੁਹਾਡਾ ਇੱਕੋ ਇੱਕ ਨਿਸ਼ਾਨਾ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਪੰਥਕ ਪੋਲਿਟਿਕਸ ਨੂੰ ਬਹਾਲ ਕਰਨਾ ਹੈ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੰਗੇ ਗੁਰਸਿੱਖਾਂ ਦੇ ਹੱਥ 'ਚ ਲਿਆਉਣਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੰਗੇ ਹੱਥਾਂ 'ਚ ਲਿਆ ਕੇ ਸਾਡੀ ਇਹ ਤਖਤ ਸਾਹਿਬਾਨਾਂ ਦੀ ਜਿਹੜੀ ਮਰਿਆਦਾ ਹੈ ਉਹਨੂੰ ਦੁਬਾਰਾ ਬਹਾਲ ਕਰਨਾ ਹੈ। ਉੱਥੇ ਕੋਈ ਵਿਧੀ ਵਿਧਾਨ ਬਣਾਉਣਾ ਹੈ ਕਿ ਕੋਈ ਦੋ ਕਰਪਟ ਆਦਮੀ ਉੱਠ ਕੇ, ਚਾਰ ਕਰਪਟ ਆਦਮੀ ਉੱਠ ਕੇ ਸਿੰਘ ਸਾਹਿਬਾਨਾਂ ਨੂੰ ਬਦਲ ਦੇਣ। ਸੋ ਗੁਰਮਤੇ ਦੀ ਜਿਹੜੀ ਵਿਧੀ ਹੈ, ਸਿਧਾਂਤਕ ਵਿਧੀ ਹੈ, ਉਹਨੂੰ ਬਹਾਲ ਕਰਨ ਲਈ ਸੋ ਸਾਰੇ ਯਤਨ ਉਹ ਕਰੇ। ਜੇ ਤਾਂ ਉਹ ਇਹਨਾਂ ਚੀਜ਼ਾਂ ਨੂੰ ਪਹਿਲ ਦੇ ਉੱਤੇ ਰੱਖੇਗੀ ਫਿਰ ਤਾਂ ਉਹਨਾਂ ਨੂੰ ਸਿੱਖਾਂ ਦਾ ਹੁੰਗਾਰਾ ਮਿਲੂਗਾ। ਪਰ ਜੇ ਆਪਾਂ ਕੱਲ ਨੂੰ ਇਹਨਾਂ ਨੂੰ ਇਕੱਠੇ ਵੀ ਕਰਦੇ ਆ, ਜੇ ਇਕੱਠੇ ਇਹ ਨਿਸ਼ਾਨਾ ਲੈ ਕੇ ਕਰਦੇ ਆ ਕਿ ਜੇ ਅਸੀਂ ਸਤਾਈ ਦੇ ਵਿੱਚ ਇਲੈਕਸ਼ਨ ਜਿੱਤਣੀ ਹੈ, ਸੋ ਫਿਰ ਮੈਨੂੰ ਲੱਗਦਾ ਕਾਮਯਾਬੀ ਨਹੀਂ ਮਿਲਦੀ। ਸੋ ਕਾਮਯਾਬੀ ਉਦੋਂ ਹੀ ਮਿਲੇਗੀ ਜੇ ਸਾਡਾ ਧਿਆਨ ਇਸ ਗੱਲ ਤੇ ਹੋਏਗਾ ਕਿ ਅਸੀਂ ਸਿੱਖਾਂ ਦੀ ਨਿਆਰੀ ਤੇ ਵੱਖਰੀ ਹਸਤੀ ਨੂੰ ਬਰਕਰਾਰ ਰੱਖਣਾ ਹੈ, ਉਹਨੂੰ ਬਚਾਉਣਾ ਹੈ, ਉਹਨੂੰ ਜਿਹੜੇ ਚੈਲੰਜ ਆ ਰਹੇ ਨੇ ਉਹਨਾਂ ਚੈਲੰਜਾਂ ਨਾਲ ਇਕਮੁੱਠ ਹੋ ਕੇ ਨਜਿੱਠਣਾ ਹੈ।
ਓਕੇ
ਸੋ ਜੇ ਤੁਹਾਡੀ ਇਹ ਭਾਵਨਾ ਮੁੱਖ ਰੂਪ 'ਚ ਹੋਏਗੀ ਫਿਰ ਹੀ ਤੁਸੀਂ ਕਿਸੇ ਅੱਗੇ ਜਾ ਕੇ ਇਲੈਕਸ਼ਨਾਂ 'ਚ ਸਫਲ ਹੋ ਸਕਦੇ ਹੋ, ਤਾਂ ਹੀ ਤੁਹਾਨੂੰ ਸਿੱਖ ਕੌਮ ਦਾ ਪਿਆਰ, ਸਤਿਕਾਰ ਤੇ ਹਮਾਇਤ ਮਿਲੂਗੀ।
ਜੀ।
ਜੇ ਉਹ ਲੋਕਾਂ ਨੂੰ ਇਹ ਲੱਗੇਗਾ ਕਿ ਤੁਸੀਂ ਵੀ ਉਹੀ ਵੋਟਾਂ ਵਾਲੇ ਤੇ ਚੌਧਰਾਂ ਮਗਰ ਭੱਜਣ ਵਾਲੇ ਹੋ, ਫਿਰ ਦੇਖੋ ਲੋਕਾਂ ਕੋਲ ਚੁਆਇਸ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਹੋਰ ਪਾਰਟੀਆਂ ਨੇ।
ਬਿਲਕੁਲ।
ਹੂੰ ਤੇ ਜੇ ਤੁਹਾਡੀ ਪੋਲਿਟਿਕਸ ਉਹਨਾਂ ਪਾਰਟੀਆਂ ਤੋਂ ਵੱਖਰੀ ਨਹੀਂ ਹੈਗੀ, ਜੇ ਤੁਹਾਡੇ ਵਿੱਚ ਸਿੱਖ ਕੌਮ ਤੇ ਸਿੱਖ ਪੰਥ ਲਈ ਉਹ ਪੀੜਾ ਨਹੀਂ ਹੈਗੀ ਜਿਹੜੀ ਉਹਨਾਂ ਵਿੱਚ ਨਜ਼ਰ ਨਹੀਂ ਆਉਂਦੀ, ਤੇ ਫਿਰ ਲੋਕ ਤੁਹਾਡੇ ਤੋਂ ਵਖਰੇਵਾਂ ਕਿਉਂ ਮਹਿਸੂਸ ਕਰਨ?
ਓਕੇ, ਇੱਕ ਗੱਲ ਹੈ, ਜਾਂਦੇ ਜਾਂਦੇ ਵੀਰ ਅਮਰੀਕ ਸਿੰਘ ਜੀ, ਇੱਕ ਡੇਢ ਮਿੰਟ ਹੈ, ਸਾਰੀ ਗੱਲਬਾਤ ਨੂੰ ਆਪਾਂ ਸਮਾਪਤ ਕਰੀਏ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਸਟੇਜ ਦੇ ਉੱਤੋਂ ਗੱਲ ਹੋਈ ਕਿ ਆਉਣ ਵਾਲੇ ਸਮੇਂ 'ਚ ਅਸੀਂ ਬਾਦਸ਼ਾਹਤ ਦੀ ਗੱਲਬਾਤ ਕਰਦੇ ਹਾਂ। ਤੁਸੀਂ ਸਮਝ ਗਏ ਹੋਣੇ ਇਸ਼ਾਰਾ ਕੀ ਕਰਨਾ ਚਾਹੁੰਦੇ ਆ। ਜੇ ਬਾਦਸ਼ਾਹਤ ਦੀ ਗੱਲਬਾਤ ਕਰਨੀ ਹੈ ਤੇ ਉਹ ਤਾਂ ਸਿਮਰਨਜੀਤ ਸਿੰਘ ਮਾਨ ਪਹਿਲਾਂ ਹੀ ਕਹਿ ਰਿਹਾ ਕਿ ਮੈਨੂੰ ਖਾਲਿਸਤਾਨ ਚਾਹੀਦਾ।
ਹੂੰ
ਇਹ ਫਿਰ ਦੋਨੇ ਲੈਂਗੁਏਜ ਅਲੱਗ-ਅਲੱਗ ਹੈ, ਮੋਟੋ ਇੱਕੋ ਹੀ ਹੈ ਕਿ ਰਾਜ ਪ੍ਰਾਪਤ ਕਰਨਾ ਕਿਸੇ ਤਰੀਕੇ ਨਾਲ, ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਸੀ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਇਹ ਰਾਜ ਪ੍ਰਾਪਤ ਕਰਨ ਦੇ ਲਈ ਆ ਸਿਰ ਵਰਤਣ ਦੀ ਲੋੜ ਹੈ, ਦੇਣ ਦੀ ਲੋੜ ਤਾਂ ਨਹੀਂ ਨਾ। ਉਹ ਵਰਤਿਆ ਨਹੀਂ ਜਾ ਰਿਹਾ, ਦੇਣ ਲਈ ਅਸੀਂ ਖੜੇ ਹੋਏ ਹਾਂ।
ਇੱਥੇ ਇੱਕ ਇੱਥੇ ਇੱਕ ਪ੍ਰੋਬਲਮ ਹੈ ਜਿਹੜੀ ਜਿਹੜੀ ਆਪਾਂ ਜਿਹੜੇ ਬਾਹਰ ਬੈਠੇ ਸਿੱਖ ਬੈਠੇ ਆ ਸਾਡੇ ਵਿੱਚੋਂ ਬਹੁਤ ਗਿਣਤੀ ਸਿੱਖ, ਬਹੁਤ ਗਿਣਤੀ ਨਹੀਂ, ਜਿਹੜੇ ਐਕਟਿਵ ਸਿੱਖ ਹੈ, ਜਿਹੜੇ ਇਹਨਾਂ ਦੇ ਸਪੋਰਟਰ ਹੈ ਮਾਨ ਸਾਹਿਬ ਦੇ ਤੇ ਭਾਈ ਅੰਮ੍ਰਿਤਪਾਲ ਦੇ, ਉਹ ਜਿਹੜੇ ਬਾਹਰ ਬੈਠੇ ਲੋਕ ਹੈ, ਉਹ ਬਹੁਤੇ ਲੋਕ ਖਾਲਿਸਤਾਨ ਦੇ ਹਮਾਇਤੀ ਹੈ।
ਜੀ, ਓਕੇ।
ਤੇ ਉਹ ਉਹ ਭਾਈ ਅੰਮ੍ਰਿਤਪਾਲ ਤੇ ਸਿਮਰਨਜੀਤ ਸਿੰਘ ਮਾਨ ਦੋਹਾਂ ਦੇ ਮੂੰਹੋਂ ਇਹੀ ਸੁਣਨਾ ਪਸੰਦ ਕਰਦੇ ਆ।
ਓਕੇ।
ਦੂਸਰੇ ਪਾਸੇ ਉਹ ਇਹ ਸੁਪਨਾ ਵੀ ਰੱਖਦੇ ਆ ਕਿ ਪੰਜਾਬ ਦੇ ਵਿੱਚ ਜਿਹੜੀ ਪੰਥਕ ਪੋਲਿਟਿਕਸ ਹੈ ਉਹ ਪੈਰਾਂ ਸਿਰ ਹੋਵੇ, ਬਾਦਲਾਂ ਨੂੰ ਭਜਾਇਆ ਜਾਵੇ। ਇਹ ਜਿਹੜੀ ਉਹਨਾਂ ਦੇ ਮਾਈਂਡ ਵਿੱਚ ਕੰਟਰਾਡਿਕਸ਼ਨ ਹੈ, ਇੱਕ ਦੋ ਗੱਲਾਂ ਆਪਸ ਵਿੱਚ ਕੰਟਰਾਡਿਕਟ ਹੈ। ਜੇ ਉਹ ਵਾਕਿਆ ਹੀ ਚਾਹੁੰਦੇ ਆ ਕਿ ਪੰਜਾਬ ਵਿੱਚ ਪੰਥਕ ਪੋਲਿਟਿਕਸ ਨੂੰ ਬਹਾਲ ਕਰਨਾ ਹੈ, ਉੱਥੇ ਸਾਨੂੰ ਇੱਕ ਬੈਲੈਂਸ ਪੋਲਿਟਿਕਸ ਦੇਣੀ ਪਏਗੀ। ਉੱਥੇ ਜਿਹੜਾ ਸਿੱਖਾਂ ਦਾ, ਜੇ ਤੁਸੀਂ ਬਹੁ ਗਿਣਤੀ ਸਿੱਖਾਂ ਦੀ ਹਮਾਇਤ ਲੈਣੀ ਹੈ, ਉਹ ਚਾਲੀ ਸਾਲ ਤੋਂ ਮਾਨ ਸਾਹਿਬ ਟਰਾਈ ਕਰਦੇ ਆ ਰਹੇ ਨੇ ਖਾਲਿਸਤਾਨ ਦੇ ਨਾਂ ਤੇ, ਉਹਨਾਂ ਨੂੰ ਨਹੀਂ ਮਿਲੀ।
ਹੂੰ
ਸੋ ਜੇ ਅਸੀਂ ਉਸ ਗੱਲ ਨੂੰ ਰਿਵਿਊ ਨਹੀਂ ਕਰਦੇ, ਅਸੀਂ ਉਸ ਗੱਲ ਦੀ ਪੜਚੋਲ ਨਹੀਂ ਕਰਦੇ ਕਿ ਭਾਈ ਜੇ ਤੁਸੀਂ ਮਾੜੇ ਲੋਕਾਂ ਤੋਂ ਪੰਥਕ ਪੋਲਿਟਿਕਸ ਨੂੰ ਬਚਾਉਣਾ ਤਾਂ ਤੁਹਾਨੂੰ ਇੱਕ ਬੈਲੈਂਸ ਲੀਡਰਸ਼ਿਪ, ਇੱਕ ਮਤਲਬ ਜਿਹੜੀ ਲੀਡਰਸ਼ਿਪ ਲੋਕਾਂ ਨੂੰ ਵਿਸ਼ਵਾਸ, ਮਾਨ ਸਾਹਿਬ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕੇ। ਮਾਨ ਸਾਹਿਬ ਲੋਕਾਂ ਨੂੰ ਨਹੀਂ ਲੱਗਦਾ, ਲੋਕ ਕੋਈ ਇਹ ਨਹੀਂ ਕਹਿੰਦਾ ਕਿ ਮਾਨ ਸਾਹਿਬ ਬੇਈਮਾਨ ਹੈ, ਲੋਕ ਇਹ ਕਹਿੰਦੇ ਆ ਕਿ ਉਹ ਪੋਲੀਟੀਕਲੀ ਮੈਚੁਰ ਨਹੀਂ ਹੈਗੇ।
ਜੀ
ਹੂੰ
ਪੋਲੀਟੀਕਲੀ ਮੈਚੁਰ ਨਹੀਂ ਹੈ, ਫਿਰ ਅੜਿੱਕਾ ਸਿੰਘ ਬਣ ਕੇ ਜ਼ਰੂਰ ਬਹਿਣਾ ਨਾਲ। ਅੜਿੱਕਾ ਸਿੰਘ ਪਾਸੇ ਕਰ, ਅੜਿੱਕਾ ਪਾਸੇ ਕਰਦੇ ਹੋ ਤੇ ਤੁਸੀਂ ਬਹਿ ਕੇ ਇੱਕ ਪਲੇਟਫਾਰਮ ਤੇ ਇੱਕ ਏਜੰਡਾ ਰੱਖ ਕੇ ਜਦੋਂ ਗੱਲਬਾਤ ਕਰੋਗੇ। ਸਰਦਾਰ ਸਾਹਿਬ, ਆਪਾਂ ਦੇਖਿਆ ਅੱਸੀ ਤੋਂ ਲੈ ਕੇ ਬਾਨਵੇਂ ਤੱਕ ਪੰਜਾਬ ਦੇ ਹਜ਼ਾਰਾਂ ਨਹੀਂ ਲੱਖਾਂ ਨੌਜਵਾਨਾਂ ਨੂੰ ਖਤਮ ਕਰਵਾ ਲਿਆ ਇਹੋ ਜਿਹੇ ਗਰਮ ਦਲੀਆਂ ਵੱਲੋਂ, ਜਿਹੜੇ ਬਾਅਦ ਦੇ ਵਿੱਚ ਸਰਕਾਰਾਂ ਦੀ ਝੋਲੀ 'ਚ ਜਾ ਕੇ ਬਹਿ ਗਏ। ਤੁਹਾਨੂੰ ਪਤਾ ਉਹ ਲੋਕ ਕੌਣ ਸਨ ਜਿਨ੍ਹਾਂ ਨੇ ਇੱਕ ਵਾਰੀ ਤਾਂ ਖੜੇ ਕਰ ਦਿੱਤੇ, ਆਓ ਜੀ ਸਾਨੂੰ ਇਸ ਤਰ੍ਹਾਂ ਕਰ ਦੇਣਾ, ਇਦਾਂ ਕਰ ਦੇਣਾ, ਬਾਅਦ ਦੇ ਵਿੱਚ ਆਪ ਸਰਕਾਰਾਂ ਦੀ ਝੋਲੀ 'ਚ ਚਲੇ ਗਏ ਤੇ ਮਾਵਾਂ ਦੇ ਪੁੱਤ ਮਰਵਾਤੇ। ਕਿਤੇ ਇਹੋ ਜਿਹਾ ਕੰਮ ਨਾ ਹੋ ਜਾਵੇ। ਮੈਂ ਤੁਹਾਡੇ ਨਾਲ ਵਿਸਤਾਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿਤੇ ਚਰਚਾ ਜ਼ਰੂਰ ਕਰਨੀ ਚਾਹੁੰਦਾ, ਤਾਂ ਜੋ ਆਪਾਂ ਖੁੱਲ੍ਹ ਕੇ ਗੱਲਬਾਤ ਕਰ ਸਕੀਏ ਕਿ ਮੇਰੀ ਕੌਮ ਦੀ ਸਥਿਤੀ ਕੀ ਹੈ। ਪਰ ਤੁਸੀਂ ਅੱਜ ਸਮਾਂ ਕੱਢਿਆ, ਉਹਦੇ ਲਈ ਤੁਹਾਡਾ ਧੰਨਵਾਦ। ਕੁਝ ਗੱਡੀ 'ਚ ਬੈਠੇ ਹੋ, ਇੰਨੀ ਗੱਲਬਾਤ ਖੁੱਲ੍ਹ ਕੇ ਨਹੀਂ ਹੋ ਸਕੀ, ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਆਪਾਂ ਰਲ ਮਿਲ ਕੇ ਸਾਰੇ ਸੇਵਾ ਕਰੀਏ, ਤਾਂ ਜੋ ਆਉਣ ਵਾਲੇ ਸਮੇਂ 'ਚ ਕਿਸੇ ਇੱਕ ਪਲੇਟਫਾਰਮ ਤੇ ਕੌਮ ਨੂੰ ਦੇਖ ਸਕੀਏ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਅਮਰੀਕ ਸਿੰਘ ਮੁਕਤਸਰ ਬੜੇ ਪੰਥਕ ਸਭਾਵਾਂ ਦੇ ਵਿੱਚ ਵਿਚਰੇ ਨੇ, ਜਸਵੰਤ ਸਿੰਘ ਖਾਲੜਾ ਦੇ ਨਾਲ ਵਿਚਰੇ ਨੇ, ਉਸ ਕੇਸ ਦੇ ਵਿੱਚ ਵਿਚਰੇ ਨੇ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ ਥਿੰਕ ਇੰਸ਼ੋਰ ਦੇ ਪਰਮਿੰਦਰ ਸਿੰਘ ਤਿੰਨ ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ, ਪੰਜ ਤਾਰਾ ਰੈਸਟੋਰੈਂਟ ਬਾਰ ਵਾਲੇ ਛੇ ਜ਼ੀਰੋ ਚਾਰ ਅੱਠ ਜ਼ੀਰੋ ਸੱਤ ਤਿੰਨ ਜ਼ੀਰੋ ਪੈਂਹਠ, ਪਚਾਸੀ ਤਰਾਨਵੇਂ ਇੱਕ ਸੌ ਬੱਤੀ ਸਟਰੀਟ ਤੇ ਨੇ। ਬ੍ਰੇਕਫਾਸਟ, ਲੰਚ ਤੇ ਡਿਨਰ ਦੇ ਲਈ ਗੱਲਬਾਤ ਕਰਨੀ ਹੋਈ ਮਨਿੰਦਰ ਸਿੰਘ ਨੂੰ ਕਾਲ ਕਰ ਲਿਓ, ਕੇਟਰਿੰਗ ਵਾਸਤੇ ਜਾਂ ਫਿਰ ਪ੍ਰਾਈਵੇਟ ਪਾਰਟੀ ਲਈ ਛੇ ਚਾਰ ਅੱਠ ਸੱਤ ਤਿੰਨ ਜ਼ੀਰੋ ਪੈਂਹਠ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਛੇ ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ ਤੇ ਉਸ ਤੋਂ ਬਾਅਦ ਸ਼ਾਮ ਦਾ ਨੌ ਵਜੇ ਇਸੇ ਨੂੰ ਰਿਪੀਟ ਕੀਤਾ ਜਾਏਗਾ। ਤਦ ਤੱਕ ਲਈ ਰੱਬ ਰਾਖਾ ਜੀ।